ਇਹ ਵਧਾਈਆਂ ਦਾ ਸਮਾਂ ਦੇਖੋ, ਉਧਰ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦਾ ਅੱਜ ਆਗਮਨ ਦਿਵਸ ਹੈ ਤੇ ਇੱਧਰ ਨਿਸ਼ਾਨ ਸਾਹਿਬ ਦੀ ਸੇਵਾ ਹੋ ਰਹੀ ਹੈ। ਆਖੋ ਸਤਿਨਾਮ ਸ੍ਰੀ
ਸ੍ਰੀ ਵਾਹਿਗੁਰੂ।
ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਆ ਕੇ ਤੁਸੀਂ, ਇਹ ਉਹ ਦਰਬਾਰ ਹੈ ਜੋ ਮੰਗੇ ਠਾਕਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ।
ਤੇ ਦੇਵੈ। ਮੁਖ ਤੇ ਸੱਚ
ਸੱਚੇ ਪਾਤਸ਼ਾਹ ਜੀ ਕਿਰਪਾ ਕਰ। ਆਪਾਂ ਸਾਰਿਆਂ ਨੇ ਦੇਖੋ ਕਿਵੇਂ ਜੈ ਜੈਕਾਰਾ ਹੋ ਰਹੀਆਂ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ।
ਕਰੇ
ਗੁਰਪੂਰੇ ਕੀ ਵਡਿਆਈ ਤਾਂ ਕੀ ਕੀਮਤ ਕਹੀ ਨਾ ਜਾਈ।
ਵਡਿਆਈ ਕਹੀ
ਪਰਮਪਾਲ ਸਿੰਘ ਨੂੰ ਸੱਦੋ। ਸੋ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ, ਆ ਜਾਓ, ਦੋ ਮਿੰਟ ਹਾਜ਼ਰੀ ਭਰੋ, ਅਸੀਂ ਸਾਲੇ ਇੱਧਰ ਆ ਜਾਓ। ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਇਹ ਪਰਮਪਾਲ ਸਿੰਘ ਜੀ ਹਾਜ਼ਰੀ ਭਰੋ।